ਉੱਪਰ ਕਰੀ ਜਾਣਾ ਬਸ।
ਹਾਂਜੀ ਸਰ, ਕੀ ਨਾਂ ਕੀ ਹੈ ਜੀ?
ਸਰ, ਮੇਰਾ ਨਾਮ ਆਯੂਸ਼ ਆ। ਆਪਾਂ ਨਾ ਪਟਵਾਰੀ ਢਾਬੇ ਡਿਨਰ ਕਰਨ ਆਏ ਸੀਗੇ ਰਾਤੀ, ਤੇ ਆਪਾਂ ਡਿਨਰ ਕਰਕੇ ਜਸਟ ਬਾਹਰ ਨਿਕਲੇ ਸੀਗੇ ਤੇ ਪਾਰਕਿੰਗ ਵਾਲੀ ਸਾਈਡ ਆਪਾਂ ਐਕਟਿਵਾ ਬਾਈਕ ਆਪਣੀ ਕੱਢਣ ਲੱਗੇ ਹੀ ਸੀਗੇ। ਉਹਨੇ ਨੂੰ ਕਿ ਸਰ ਫੋਟੋ ਖਿੱਚਦੇ ਪਏ ਸੀਗੇ ਮੇਰੀ ਸਿਸਟਰ ਦੀ, ਤੇ ਉਸ ਤੋਂ ਬਾਅਦ ਸਾਡੇ ਪੰਜ ਕੁ ਬੰਦੇ ਨਾ ਇੱਧਰ ਖੜੇ ਸੀਗੇ ਪਾਰਕਿੰਗ ਦੀ ਬਿਲਕੁਲ ਸਾਈਡ ਦੀ, ਰੋਡ ਦੇ ਬਿਲਕੁਲ ਸਾਈਡ ਤੇ ਖੜੇ ਸੀਗੇ। ਪੰਜ ਬੰਦੇ ਸਾਡੀ ਵੇਟ ਕਰਦੇ ਸੀਗੇ ਕਿ ਆਪਾਂ ਦੋ ਬੰਦੇ ਆਣ ਤੇ ਆਪਾਂ ਚੱਲੀਏ ਘਰ ਨੂੰ। ਤੇ ਉੱਥੋਂ ਦੀ ਨਾ ਵਰਨਾ ਗੱਡੀ ਆਈ ਸਰ ਬਹੁਤ ਜ਼ਿਆਦਾ ਸਪੀਡ ਤੇ, ਸਿੱਧੇ ਹੀ ਇਹਨਾਂ ਨੂੰ ਪੰਜ ਬੰਦਿਆਂ ਨੂੰ ਉਹਨਾਂ ਨੇ ਹਿੱਟ ਕੀਤਾ। ਇੱਕ ਦੀ ਡੈਥ ਹੋ ਗਈ, ਮੇਰੀ ਭੈਣ ਆ ਜਿਹੜੀ ਉਹ ਆਈਸੀਯੂ ਚ ਦਾਖਲ ਆ, ਤੇ ਇੱਕ ਤੇ ਭਾਈ ਸਿਰ ਪਾਟਾ ਸੀਗਾ ਤੇ ਇੱਕ ਦੇ ਟਾਂਕੇ ਲੱਗੇ ਆ ਤੇ ਇੱਕ ਦੇ ਕੂਹਣੀ ਵਗੈਰਾ ਖਰੋਚਾਂ ਵਗੈਰਾ ਆਈ ਆ ਲੱਤਾਂ ਤੇ ਤੇ ਬਾਹਾਂ ਤੇ।
ਜਿਹੜਾ ਵਰਨਾ ਦਾ ਡਰਾਈਵਰ ਸੀ, ਉਹਨੇ ਡਰਿੰਕ ਵਗੈਰਾ ਕੀਤੀ?
ਵਰਨਾ ਦੇ ਡਰਾਈਵਰ ਨੇ ਫੁੱਲ ਡਰਿੰਕ ਕੀਤੀ ਹੋਈ ਸੀਗੀ, ਠੀਕ ਆ, ਡਰਿੰਕ ਕੀਤੀ ਹੋਈ ਸੀਗੀ ਤੇ ਉਸ ਤੋਂ ਬਾਅਦ ਉਹ ਕੋਈ ਹੋਸ਼ ਆਵਾਜ਼ 'ਚ ਨਹੀਂ ਸੀਗਾ, ਸਿਰਫ ਚੁੱਪ ਕਰਕੇ ਇਦਾਂ ਦੇਖ ਰਿਹਾ ਸੀ ਜਿੱਦਾਂ ਕੁਝ ਹੋਇਆ ਹੀ ਨਹੀਂ ਹੁੰਦਾ। ਤੇ ਉਹ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਆਇਆ ਸੀਗਾ। ਸਿੰਗਲ ਰੋਡ ਸੀਗੀ, ਸਿੰਗਲ ਰੋਡ ਦੇ ਵਿੱਚ ਟ੍ਰੈਫਿਕ ਵੀ ਥੋੜਾ ਬਹੁਤ ਸੀਗਾ, ਉਰੇ ਪਰੇ ਗੱਡੀਆਂ ਬਾਈਕਾਂ ਸਭ ਕੁਝ ਸੀਗਾ, ਤਾਂ ਵੀ ਉਹ ਬਹੁਤ ਜ਼ਿਆਦਾ ਸਪੀਡ ਤੇ ਆਇਆ ਕਿ ਆਪਾਂ ਸਾਈਡ ਤੇ ਵੀ ਖੜੇ ਸੀਗੇ, ਉਹਨੇ ਸਾਰੇ ਬੰਦੇ ਭਾਈ ਚੱਕ ਕੇ ਮਾਰੇ।
ਉਹ ਰਹਿਣ ਵਾਲੇ ਕਿੱਥੇ ਦੇ ਜਿਹਦੇ ਨਾਲ ਐਕਸੀਡੈਂਟ ਵਗੈਰਾ ਹੋਇਆ? ਰਹਿਣ ਵਾਲੇ ਤੁਸੀਂ ਕਿੱਥੇ ਦੇ?
ਅੱਛਾ, ਆਪਾਂ ਰਹਿਣ ਵਾਲੇ ਮਨਸਾ ਦੇਵੀ ਮੰਦਿਰ ਦੇ ਕੋਲ।
ਰੋਟੀ ਖਾ ਕੇ ਬਾਹਰ ਨਿਕਲੇ ਪਟਵਾਰੀ ਢਾਬੇ ਤੋਂ।
ਨਾਮ ਸੀ ਆਪਣਾ?
ਰੋਹਿਤ।
ਹਾਂਜੀ, ਕੀ ਮਾਮਲਾ ਕੀ ਭਾਜੀ?
ਰੋਟੀ ਖਾਣ ਆਏ ਸੀਗੇ, ਪਟਵਾਰੀ ਢਾਬੇ ਤੋਂ ਬਾਹਰ ਨਿਕਲੇ, ਐਕਟਿਵਾ ਅਸੀਂ ਪਾਰਕਿੰਗ 'ਚੋਂ ਹਜੇ ਕੱਢੀ ਸੀਗੀ, ਸੜਕ ਤੇ ਵੀ ਨਹੀਂ ਸੀਗੇ, ਤੇ ਸਾਨੂੰ ਪਤਾ ਨਹੀਂ ਲੱਗਾ ਕਿਸ ਵੇਲੇ ਗੱਡੀ ਆਈ ਪਿੱਛੋਂ ਸਾਡੇ ਵੱਜ ਗਈ। ਸਾਨੂੰ ਹੋਸ਼ ਹੀ ਨਹੀਂ ਸੀ, ਸੜਕ ਤੇ ਡਿੱਗੇ ਅਸੀਂ। ਉੱਥੇ ਬੰਦਿਆਂ ਨੇ ਸਾਨੂੰ ਆ ਕੇ ਚੱਕਿਆ, ਜਦੋਂ ਉੱਠੇ ਤਾਂ ਸਾਨੂੰ ਪਤਾ ਲੱਗਿਆ ਕਿ ਸਾਡਾ ਐਕਸੀਡੈਂਟ ਹੋਇਆ।
ਉਸ ਬੰਦੇ ਨੇ ਕੋਈ ਸ਼ਰਾਬ ਵਰਾਬ ਪੀਤੀ ਸੀ ਗੱਡੀ ਨੇ, ਕੀ ਕੀ ਹੈਗਾ?
ਹਾਂਜੀ, ਲੱਗਦਾ ਤਾਂ ਇੱਦਾਂ ਹੀ ਸੀਗਾ ਕਿਉਂਕਿ ਜਦੋਂ ਗੱਡੀ 'ਚੋਂ ਨਿਕਲੇ ਉਹ ਇੱਦਾਂ ਹੀ ਮਤਲਬ ਅੱਖਾਂ ਬੰਦ ਕਰਦਾ ਸੀ ਆਪਣੀ। ਬਾਕੀ ਪੁਲਿਸ ਆਪਣੀ ਕਾਰਵਾਈ ਕਰਦੀ ਪਈ ਹੈ।
ਪੁਲਿਸ ਨੇ ਗ੍ਰਿਫਤਾਰ ਕਰ ਲਿਆ ਉਹਨਾਂ ਨੂੰ?
ਹਾਂਜੀ।
ਕਿੰਨੇ ਬੰਦੇ ਘਾਇਲ ਹੋਏ?
ਘਾਇਲ ਜਿੰਨੇ ਆਏ ਸੀ ਉਹਨਾਂ ਚੋਂ ਇੱਕ ਦੋ ਹੀ ਠੀਕ ਆ, ਬਾਕੀ ਸਾਰੇ ਮਾੜੀਆਂ ਮਾੜੀਆਂ ਸੱਟਾਂ ਲੱਗੀਆਂ ਹੋਈਆਂ ਸਾਰਿਆਂ ਦੇ। ਕਿਸੇ ਦੇ ਨੌ ਜਣੇ ਆਏ ਸੀ।
ਕਿੰਨੇ ਜਣੇ ਤੁਸੀਂ ਆਏ ਸੀ ਪਟਵਾਰੀ ਢਾਬੇ ਰੋਟੀ ਖਾਣ? ਨੌ ਦੇ ਵਿੱਚ ਕਿੰਨੇ ਦਾਖਲ ਹੋਏ ਇਸ ਟਾਈਮ?
ਦਾਖਲ ਇੱਕ ਦੀ ਡੈਥ ਹੋ ਗਈ, ਇੱਕ ਹੀ ਦਾਖਲ ਆ ਜੀ।
ਹਾਂਜੀ ਸਰ, ਐਕਸੀਡੈਂਟ ਕੇਸ ਆਇਆ, ਉਹਦੇ ਬਾਰੇ ਥੋੜੀ ਜਾਣਕਾਰੀ ਦਓਗੇ?
ਹਾਂਜੀ, ਮੈਂ ਕੱਲ੍ਹ ਰਾਤ ਡਿਊਟੀ ਅਫਸਰ ਸੀਗਾ ਜੀ, ਤੇ ਮੈਨੂੰ ਟੈਲੀਫੋਨ ਮੌਸੂਲ ਹੋਇਆ ਕਿ ਪਟਵਾਰੀ ਢਾਬੇ ਦੇ ਲਾਗੇ ਨਾ ਇੱਕ ਗੱਡੀ ਨੇ ਪਾਰਕ ਦੇ ਬਾਹਰ ਖੜ੍ਹਿਆਂ ਨੂੰ ਫੇਟ ਮਾਰੀ ਹੈ ਤੇ ਜਿਨ੍ਹਾਂ ਨੂੰ ਜ਼ਖਮੀ ਹੋਣ ਕਰਕੇ ਡੋਲ ਹਸਪੀਟਲ ਦਾਖਲ ਕਰਵਾਇਆ ਗਿਆ। ਤੇ ਜਿੱਥੋਂ ਫਿਰ ਮੈਨੂੰ ਇੱਕ ਟੈਲੀਫੋਨ ਮੌਸੂਲ ਹੋਇਆ ਕਿ ਵੀ ਜਿਹੜੇ ਉੱਥੇ ਦਾਖਲ ਕਰਵਾਏ ਸੀ ਉਹਨਾਂ ਦੇ ਵਿੱਚ ਇੱਕ ਧੀਰਜ ਸੀਰਾ ਨਾਂ ਦਾ ਲੜਕਾ ਹੈ, ਜਿਹਦੀ ਉਮਰ 22 ਸਾਲ ਹੈ, ਉਹਦੀ ਮੌਤ ਹੋ ਗਈ ਹੈ। ਤੇ ਮੈਂ ਮੌਕੇ ਤੇ ਪੁੱਜ ਕੇ ਇੱਥੇ ਉਹਨਾਂ ਦੀ ਕਾਰਵਾਈ ਕਰ ਰਿਹਾ ਤਾਂ ਉਹਦੇ ਭਰਾ ਨੇ ਜੋ ਬਿਆਨ ਲਿਖਾਇਆ ਹੈ, ਉਹਦੇ ਬਿਆਨਾਂ ਦੇ ਆਧਾਰ ਤੇ ਅਸੀਂ ਉਹਦੀ FIR ਦਰਜ ਕਰ ਰਹੇ ਹਾਂ ਤੇ ਬਾਕੀ ਜੋ ਅਗਲੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ।
ਉਸ ਤੋਂ ਇਲਾਵਾ, ਧੀਰਜ ਤੋਂ ਇਲਾਵਾ ਹੋਰ ਜੇ ਉਹਦੀ ਤਾਂ ਜਿੱਦਾਂ ਡੈਥ ਹੋ ਗਈ ਹੈ, ਤੇ ਉਸ ਤੋਂ ਇਲਾਵਾ ਵੀ ਕਿਸੇ ਸੱਟਾਂ ਲੱਗੀਆਂ?
ਹਾਂ, ਇੱਕ ਲੜਕੀ ਆ, ਉਹਦੇ ਵੀ ਬਾਰੇ ਦੱਸਦੇ ਆ, ਉਹ ਵੀ ਸੀਆ ਨਾਂ ਦੀ ਲੜਕੀ ਆ ਤੇ ਨਾਲ ਹੋਰ ਦੋ ਤਿੰਨ ਜ਼ਖਮੀ ਹੋਏ ਆ ਤੇ ਉਹਨਾਂ ਦੇ ਵੀ ਅਸੀਂ ਬਿਆਨ ਲਿਖਾਂਗੇ।